ਗੁਰੂ ਨਾਨਕ ਇਤਿਹਾਸ, ਕਾਮਾਗਾਟਾ ਮਾਰੂ ਦੇ ਸ਼ਹੀਦ ਮੇਵਾ ਸਿੰਘ ਦੀ ਅਣਕਹੀ ਕਹਾਣੀ। 1 ਮਈ 2025 ਨੂੰ ਰਿਲੀਜ਼ ਹੋਣ ਜਾ ਰਹੀ ਪੰਜਾਬੀ ਫਿਲਮ guru nanak jahaz ਇਤਿਹਾਸ ਦੇ ਇੱਕ ਅਜਿਹੇ ਅਧਿਆਇ ਨੂੰ ਸਿਨੇਮਾਈ ਪਰਦੇ ਤੇ ਲਿਆ ਰਹੀ ਹੈ, ਜੋ ਭਾਰਤੀ ਪ੍ਰਵਾਸੀ ਹੱਕਾਂ, ਨਸਲੀ ਭੇਦਭਾਵ ਤੇ ਬਹਾਦਰੀ ਦੇ ਪੂਰੇ ਅਹਿਸਾਸ ਦੇ ਨਾਲ ਭਰਪੂਰ ਹੈ। ਫਿਲਮ ਕਾਮਾਗਾਟਾ ਮਾਰੂ ਘਟਨਾ ਤੇ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਸ਼ਹਾਦਤ ਤੇ ਆਧਾਰਿਤ ਹੈ। ਇਸ ਦੇ ਵਿੱਚ ਤਰਸੇਮ ਜੱਸੜ ਨੇ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਭੂਮਿਕਾ ਨਿਭਾਈ ਹੈ। ਕਾਮਾਗਾਟਾ ਮਾਰੂ ਦਾ ਸੰਘਰਸ਼ ਕੀ ਸੀ, ਇੱਥੋਂ ਦਾ ਇਤਿਹਾਸਕ ਪਿਛੋਕੜ ਕੀ ਹੈ, ਆਓ ਇਹ ਸਮਝਦੇ ਹਾਂ। 1914 ਦੇ ਵਿੱਚ ਜਾਪਾਨ ਤੋਂ ਕੋਮਾਗਾਟਾ ਮਾਰੂ ਨਾਂ ਦੇ ਜਹਾਜ਼ ਰਾਹੀਂ 376 ਭਾਰਤੀ ਪ੍ਰਵਾਸੀ, ਜ਼ਿਆਦਾਤਰ ਪੰਜਾਬੀ ਸਿੱਖ, ਕੈਨੇਡਾ ਦੇ ਵੈਂਕੂਵਰ ਪਹੁੰਚੇ। ਉਹ ਉਮੀਦ ਕਰ ਰਹੇ ਸੀ ਕਿ ਉਹਨਾਂ ਨੂੰ ਨਵੇਂ ਮੁਲਕ ਦੇ ਵਿੱਚ ਜੀਵਨ ਦੀ ਨਵੀਂ ਸ਼ੁਰੂਆਤ ਕਰਨ ਦਾ ਮੌਕਾ ਮਿਲੇਗਾ, ਪਰ ਕੈਨੇਡੀਅਨ ਸਰਕਾਰ ਨੇ ਨਸਲੀ ਭੇਦਭਾਵ ਰਵੱਈਆ ਅਪਣਾਉਂਦੇ ਹੋਏ ਜਹਾਜ਼ ਨੂੰ ਬੰਦਰਗਾਹ ਤੇ ਹੀ ਰੋਕ ਲਿਆ। ਹਫ਼ਤਿਆਂ ਤੱਕ ਉਹਨਾਂ ਨੂੰ ਉਤਰਨ ਦੀ ਇਜਾਜ਼ਤ ਨਾ ਮਿਲੀ। ਅੰਤ ਦੇ ਵਿੱਚ ਜਹਾਜ਼ ਨੂੰ ਵਾਪਸ ਭਾਰਤ ਭੇਜ ਦਿੱਤਾ ਗਿਆ। ਕੋਲਕਾਤਾ ਪਹੁੰਚਣ ਤੇ ਬਰਤਾਨਵੀ ਹਕੂਮਤ ਨੇ ਉਹਨਾਂ ਤੇ ਜ਼ਬਰਦਸਤੀ ਹਮਲਾ ਕੀਤਾ, ਜਿਸ ਦੌਰਾਨ ਕਈ ਨਿਸ਼ਕਸੂਰ ਮਾਰੇ ਗਏ। ਇਹ ਘਟਨਾ ਸਿਰਫ ਜਹਾਜ਼ ਦਾ ਰੋਕਿਆ ਜਾਣਾ ਨਹੀਂ ਸੀ, ਇਹ ਅਨਿਆਂ ਦੇ ਖਿਲਾਫ ਇੱਕ ਸੰਘਰਸ਼ ਦੀ ਚੀਕ ਸੀ। ਕੈਨੇਡਾ ਦੇ ਵਿੱਚ ਗਦਰੀ ਲਹਿਰ ਦੇ ਨਾਲ ਜੁੜੇ ਕਈ ਪੰਜਾਬੀ ਇਸ ਘਟਨਾ ਤੋਂ ਭੜਕ ਉੱਠੇ। ਉਹਨਾਂ ਚੋਂ ਇੱਕ ਮੇਵਾ ਸਿੰਘ ਲੋਪੋਕੇ ਸਨ, ਜੋ ਗਦਰ ਪਾਰਟੀ ਦੇ ਸਰਗਰਮ ਮੈਂਬਰ ਸਨ। ਜਦੋਂ ਉਹਨਾਂ ਨੇ ਵੇਖਿਆ ਕਿ ਕੈਨੇਡੀਅਨ ਸਰਕਾਰ ਭਾਰਤੀ ਹਕੂਕਾਂ ਨੂੰ ਰੌਂਦ ਰਹੀ ਹੈ, ਤਾਂ ਉਹਨਾਂ ਨੇ 1915 ਦੇ ਵਿੱਚ ਕੈਨੇਡੀਅਨ ਇਮੀਗ੍ਰੇਸ਼ਨ ਅਧਿਕਾਰੀ ਵਿਲੀਅਮ ਚਾਰਲਸ ਹੋਮਕਿੰਸਨ ਦਾ ਕਤਲ ਕਰ ਦਿੱਤਾ। ਉਹਨਾਂ ਨੂੰ ਇਸ ਕਾਰਵਾਈ ਦੇ ਲਈ ਫਾਂਸੀ ਦੀ ਸਜ਼ਾ ਵੀ ਦਿੱਤੀ ਗਈ। ਮੇਵਾ ਸਿੰਘ ਕੈਨੇਡਾ ਦੀ ਧਰਤੀ ਤੇ ਸ਼ਹੀਦ ਹੋਣ ਵਾਲੇ ਪਹਿਲੇ ਸਿੱਖ ਸਨ। guru nanak jahaz 'ਚ ਤਰਸੇਮ ਜੱਸੜ ਨੇ ਸ਼ਹੀਦ ਮੇਵਾ ਸਿੰਘ ਲੋਪੋਕੇ ਦੀ ਭੂਮਿਕਾ ਨਿਭਾ ਕੇ ਇੱਕ ਇਤਿਹਾਸਕ ਪਾਤਰ ਨੂੰ ਜ਼ਿੰਦਗੀ ਦਿੱਤੀ ਹੈ। ਉਹਨਾਂ ਦਾ ਅਭਿਨੈ ਸਿਰਫ ਨਾਟਕੀ ਨਹੀਂ, ਸੱਚਾਈ ਦੇ ਨਾਲ ਭਰਪੂਰ ਹੈ। ਫਿਲਮ 'ਚ ਕਾਮਾਗਾਟਾ ਮਾਰੂ ਦੀ ਹਕੀਕਤ, ਉਹਨਾਂ ਦੀ ਲੜਾਈ ਤੇ ਮੇਵਾ ਸਿੰਘ ਲੋਪੋਕੇ ਦੀ ਸ਼ਹਾਦਤ ਨੂੰ ਬੜੀ ਸੰਵੇਦਨਸ਼ੀਲਤਾ ਤੇ ਇੱਜ਼ਤ ਦੇ ਨਾਲ ਦਰਸਾਇਆ ਗਿਆ। ਫਿਲਮ 'ਚ ਤਰਸੇਮ ਜੱਸੜ ਦੇ ਨਾਲ Gurpreet Ghuggi, Mark Bennington, Edward Sonnenblick, Balwinder Bullet, Harsharan Singh, Satinder Kasuana ਤੇ ਹੋਰ ਕਈ ਸਿਤਾਰੇ ਅਹਿਮ ਕਿਰਦਾਰਾਂ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਫਿਲਮ ਨੂੰ ਸ਼ਰਨ ਆਰਟ ਨੇ ਡਾਇਰੈਕਟ ਕੀਤਾ ਹੈ, ਜੋ ਮਨਪ੍ਰੀਤ ਜੌਹਲ ਦੇ ਵੱਲੋਂ ਪ੍ਰੋਡਿਊਸ ਕੀਤੀ ਗਈ ਹੈ, ਜਦਕਿ ਕਰਮਜੀਤ ਸਿੰਘ ਜੌਹਲ ਇਸ ਦੇ ਕੋ-ਪ੍ਰੋਡਿਊਸਰ ਨੇ। ਫਿਲਮ ਦੀ ਕਹਾਣੀ ਹਰਨਵੀਰ ਸਿੰਘ ਅਤੇ ਸ਼ਰਨ ਆਰਟ ਦੇ ਵੱਲੋਂ ਲਿਖੀ ਗਈ ਹੈ। ਫਿਲਮ ਓਮਜੀ ਸਿਨੇ ਵਰਲਡ ਦੇ ਵੱਲੋਂ ਦੁਨੀਆ ਭਰ ਦੇ ਵਿੱਚ ਡਿਸਟ੍ਰੀਬਿਊਟ ਕੀਤੀ ਜਾ ਰਹੀ ਹੈ। guru nanak jahaz ਸਿਰਫ ਇੱਕ ਫਿਲਮ ਨਹੀਂ, ਇਹ ਇੱਕ ਇਤਿਹਾਸਕ ਸਬਕ ਹੈ। ਇਹ ਅਜਿਹੇ ਨਾਇਕਾਂ ਦੀ ਯਾਦ ਨੂੰ ਤਾਜ਼ਾ ਕਰਦੀ ਹੈ ਜੋ ਕਦੇ ਦਰਬਾਰਾਂ 'ਚ ਨਹੀਂ ਸਨ, ਪਰ ਜ਼ਮੀਨ ਤੇ ਇਨਸਾਫ ਦੇ ਲਈ ਲੜੇ। 1 ਮਈ 2025 ਨੂੰ ਜਦੋਂ ਇਹ ਫਿਲਮ ਰਿਲੀਜ਼ ਹੋਵੇਗੀ, ਤਾਂ ਇਹ ਸਿਰਫ ਇੱਕ ਕਹਾਣੀ ਨਹੀਂ ਦੱਸੇਗੀ, ਸਗੋਂ ਇਹ ਸਾਡੀ ਕੌਮ ਦੀ ਰੂਹ ਦੀ ਗੂੰਜ ਹੋਵੇਗੀ।